jai guru dev, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ Hoshiarpur ਜ਼ਿਲ੍ਹੇ ਦੇ ਵਿੱਚ ਪਿੰਡ ਨੂਰਪੁਰ ਜੱਟਾਂ, ਕੋਟ ਫਤੂਹੀ ਦੇ ਲਾਗੇ ਪਿੰਡ ਪੈਂਦਾ ਏ, ਉੱਥੇ ਦੀ ਇੱਕ ਵੀਡੀਓ ਅੱਜ ਫੇਸਬੁੱਕ ਰਾਹੀਂ ਸਾਹਮਣੇ ਆਈ ਆ, ਜੋ ਕਿ ਪੰਨੂ ਨੇ ਅਪਲੋਡ ਕੀਤੀ ਆ। ਉਹਦੇ ਵਿੱਚ ਬਾਬਾ ਸਾਹਿਬ ਦੇ ਸਟੈਚੂ ਦੇ ਉੱਤੇ ਹੱਥ ਦੇ ਉੱਤੇ ਗ੍ਰਾਈਂਡਰ ਚਲਾਉਂਦੇ ਆ, ਇੱਦਾਂ ਟੱਕ ਮਾਰਦੇ ਆ, ਜਿੱਦਾਂ ਨਾ ਨਿਸ਼ਾਨ ਪਾਉਂਦੇ, ਇੱਦਾਂ ਖਰਾਬ ਕਰਦੇ ਆ। ਤਾਂ ਉਹ ਵੀਡੀਓ ਸਾਹਮਣੇ ਆਈ ਤਾਂ ਫਿਰ ਪਤਾ ਕੀਤਾ ਤਾਂ ਉੱਥੇ ਦੇ ਜਿਹੜੇ ਲੋਕ ਆ ਉਹ ਕਹਿੰਦੇ ਜੀ ਇੱਥੇ ਇੱਦਾਂ ਦੀ ਕੋਈ ਘਟਨਾ ਨਹੀਂ ਵਾਪਰੀ ਜਾਂ ਕੁਛ ਵੀ ਆ। ਫਿਰ ਸਾਡੇ ਸਾਥੀ ਵੀ ਉੱਥੇ ਪਹੁੰਚੇ, ਸਾਡੇ ਸਾਰਿਆਂ ਨੇ ਚੰਗੀ ਤਰ੍ਹਾਂ ਪਤਾ ਕੀਤਾ ਤਾਂ ਉਹਦੇ ਵਿੱਚ ਹੱਥ ਦੇ ਵਿੱਚ ਇੱਦਾਂ ਟੱਕ ਲੱਗਾ ਹੋਇਆ ਗ੍ਰਾਈਂਡਰ ਦੇ ਨਾਲ, ਤਾਂ ਉਹਨਾਂ ਨੇ ਉਹਦੇ ਵਿੱਚ ਪ੍ਰੋਟੀਨ ਭਰ ਕੇ ਉਹਦੀ ਮੁਰੰਮਤ ਕਰ ਦਿੱਤੀ ਰਾਤੋਂ ਰਾਤ, ਵੀ ਪਤਾ ਨਾ ਲੱਗੇ ਵੀ ਇਹ ਚੀਜ਼ ਹੋਈ ਆ, ਵੀ ਮਾਹੌਲ ਨਾ ਖਰਾਬ ਹੋਵੇ, ਹੈ ਨਾ, ਸਮਾਜ ਵਿੱਚ। ਤਾਂ ਬੜੀ ਮਾੜੀ ਗੱਲ ਆ ਉੱਥੇ ਦੇ ਸਰਪੰਚ ਲਈ। ਉਹਨਾਂ ਰਾਬਤਾ ਕੀਤਾ ਤਾਂ ਉਹ ਕਹਿੰਦਾ ਵੀ ਇੱਥੇ ਇੱਦਾਂ ਦੀ ਕੋਈ ਘਟਨਾ ਨਹੀਂ ਵਾਪਰੀ। ਸਾਵੇਂ ਉਹ ਸਾਡੇ ਸਮਾਜ ਦਾ ਬੰਦਾ ਆ, ਠੀਕ ਆ। ਇੱਕ ਉਹ ਸਟੈਚੂ ਤੁਸੀਂ ਬਾਬਾ ਸਾਹਿਬ ਦਾ ਖੇਤਾਂ ਦੇ ਵਿੱਚ ਲਾਇਆ, ਠੀਕ ਹੈ ਜੀ। ਉਹਦੇ ਆਲੇ ਦੁਆਲੇ ਨਾ ਕੋਈ ਚਾਰ ਦੀਵਾਰੀ, ਨਾ ਕੋਈ ਸ਼ੀਸ਼ੇ ਦਾ ਫਰੇਮ ਬਣਿਆ ਹੋਇਆ, ਸਿਰਫ ਇੱਦਾਂ ਹੀ ਲਾਇਆ ਹੋਇਆ ਬੀਆਬਾਨ ਦੇ ਵਿੱਚ, ਵੀ ਕੱਲ੍ਹ ਨੂੰ ਉੱਥੇ ਕੋਈ ਵੀ ਬੰਦਾ ਆ ਕੇ ਬੇਅਦਬੀ ਵਗੈਰਾ ਦੀਆਂ ਇੱਦਾਂ ਦੀਆਂ ਘਟਨਾ ਨੂੰ ਅੰਜਾਮ ਦੇ ਦੇਵੇ। ਵੀ ਇਹ ਪਿੰਡ ਦੀ, ਮੈਂ ਤਾਂ ਕਹਿੰਦਾ ਪੰਚਾਇਤ ਦੀ ਜਾਂ ਸਾਡੇ ਸਮਾਜ ਦੀ, ਜੋ ਉਸ ਪਿੰਡ ਦੇ ਸਮਾਜ ਆ, ਉਹਨਾਂ ਵਾਸਤੇ ਬਹੁਤ ਮਾੜੀ ਗੱਲ ਆ ਵੀ ਤੁਸੀਂ ਜੇ ਸਟੈਚੂ ਲਾਇਆ ਤਾਂ ਉਹਦੀ ਦੇਖ ਰੇਖ ਕਰਨਾ ਵੀ ਤੁਹਾਡਾ ਫਰਜ਼ ਆ, ਵੀ ਕੱਲ੍ਹ ਨੂੰ ਕੋਈ ਬੰਦਾ ਸ਼ਰਾਰਤ ਨਾ ਕਰੇ। ਤੁਹਾਨੂੰ ਪਤਾ ਪਹਿਲਾਂ ਹੀ ਪੰਜਾਬ ਦੇ ਵਿੱਚ ਆਏ ਦਿਨ ਨਿੱਤ ਕੋਈ ਨਾ ਕੋਈ ਇੱਦਾਂ ਦੀ ਘਟਨਾ ਮੂਹਰੇ ਆਈ ਜਾਂਦੀ ਆ। ਸ਼ਰਾਰਤੀ ਬੰਦੇ ਤਾਂ ਲੱਭਦੇ ਵੀ ਇੱਦਾਂ ਦੀ ਜਗ੍ਹਾ ਕੋਈ ਮਿਲੇ ਤਾਂ ਅਸੀਂ ਸ਼ਰਾਰਤ ਕਰੀਏ, ਹੈ ਨਾ। ਜੇ ਘਟਨਾ ਹੋਈ ਆ ਤਾਂ ਤੁਸੀਂ ਹੁਣ ਘੱਟੋ ਘੱਟ ਉਸ ਚੀਜ਼ ਨੂੰ ਦਬਾਓ ਤਾਂ ਨਾ, ਖੁੱਲ੍ਹ ਕੇ ਸਮਾਜ ਮੂਹਰੇ ਆਓ ਵੀ ਹਾਂ ਵੀ ਇਹ ਚੀਜ਼ ਹੋਈ ਆ। ਪਤਾ ਨਹੀਂ ਕਿਹਦੇ ਦਬਾਅ ਦੇ ਵਿੱਚ ਆ ਕੇ ਉਹ ਇਹ ਗੱਲ ਕਹੀ ਜਾਂਦੇ ਵੀ ਇੱਥੇ ਇੱਦਾਂ ਦਾ ਕੁਛ ਨਹੀਂ ਹੋਇਆ, ਪਰ ਉੱਥੇ ਘਟਨਾ ਵਾਪਰੀ ਆ। ਉਹਦੇ ਸੰਬੰਧ ਵਿੱਚ ਅਸੀਂ ਅੱਜ 4 ਵਜੇ ਐਸਐਸਪੀ ਸਾਹਿਬ Hoshiarpur, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ ਤਾਂ ਜੋ ਬਣਦੀ ਕਾਰਵਾਈ ਉਹ ਕਰਵਾਵਾਂਗੇ। ਤਾਂ ਬਾਕੀ ਮੇਰੀ ਇੱਕ ਬੇਨਤੀ ਆ ਸਮਾਜ ਨੂੰ ਵੀ ਜੇ ਸਟੈਚੂ ਤੁਸੀਂ ਬਾਬਾ ਸਾਹਿਬ ਦੇ ਲਾਉਂਦੇ ਆ, ਸਾਡੇ ਰਹਿਬਰਾਂ ਦੇ, ਕਿਸੇ ਦੇ ਵੀ, ਆਪਣੇ ਰਹਿਬਰਾਂ ਦੇ, ਗੁਰੂ ਮਹਾਰਾਜ ਦੇ, ਕਿਸੇ ਦਾ ਵੀ ਸਟੈਚੂ ਲਾਉਂਦੇ ਆ ਜਾਂ ਕੁਛ ਵੀ ਆ ਨਾ, ਜੇ ਤੁਸੀਂ ਲਾਉਂਦੇ ਆ ਤਾਂ ਉਹਦੀ ਪ੍ਰੋਪਰ ਤਰੀਕੇ ਦੇ ਨਾਲ ਦੇਖ ਰੇਖ ਕਰੋ, ਕੈਮਰਿਆਂ ਦੀ ਨਿਗਰਾਨੀ ਦੇ ਵਿੱਚ ਰੱਖੋ, ਠੀਕ ਆ। ਆਲੇ ਦੁਆਲੇ ਵਧੀਆ ਤਰੀਕੇ ਦੇ ਨਾਲ ਉਹਦਾ ਪ੍ਰਬੰਧ ਕਰੋ ਵੀ ਕੱਲ੍ਹ ਨੂੰ ਕੋਈ ਬੰਦਾ ਆ ਕੇ ਇੱਦਾਂ ਦੀ ਕੋਈ ਮਾੜੀ ਘਟਨਾ ਨੂੰ ਅੰਜਾਮ ਨਾ ਦੇ ਸਕੇ, ਠੀਕ ਆ। ਜੇ ਤੁਸੀਂ ਇਹ ਚੀਜ਼ਾਂ ਨਹੀਂ ਕਰ ਸਕਦੇ ਤਾਂ ਸਟੈਚੂ ਵਗੈਰਾ ਇੱਦਾਂ ਦੀ ਕੁਛ ਲਾਉਣ ਦੀ ਲੋੜ ਨਹੀਂ ਹੈਗੀ, ਠੀਕ ਆ। ਤੁਸੀਂ ਆਪ ਹੀ ਕਹਿੰਦੇ ਆ ਵੀ ਲਓ ਜੀ, ਆਹ ਪੱਧਰੇ ਲੱਗਾ ਹੋਇਆ ਸਾਡਾ ਸਟੈਚੂ, ਠੀਕ ਆ ਜੀ, ਤੁਸੀਂ ਆ ਕੇ ਜੋ ਮਰਜ਼ੀ ਕਰੋ, ਸਾਨੂੰ ਕੋਈ ਲੈਣ ਦੇਣ। ਇੰਨੀ ਲਾਪਰਵਾਹੀ ਨਾ ਵਰਤੋ, ਠੀਕ ਆ। ਜੇ ਲਾਉਣਾ ਆ ਤਾਂ ਚੱਜ ਦੇ ਨਾਲ, ਤਰੀਕੇ ਦੇ ਨਾਲ ਉਹ ਚੀਜ਼ ਨੂੰ ਦੇਖਿਆ ਜਾਵੇ, ਉਹਦੀ ਸਾਂਭ ਸੰਭਾਲ ਕੀਤੀ ਜਾਵੇ। ਨਹੀਂ ਕਰ ਸਕਦੇ ਤਾਂ ਇਹ ਚੀਜ਼ਾਂ ਲਾਉਣ ਦੀ ਤੁਹਾਨੂੰ ਲੋੜ ਨਹੀਂ ਹੈ, ਠੀਕ ਹੈ ਜੀ। ਉਹ ਤੁਹਾਡੀ ਇੱਕ ਹੁਣ ਕੀ ਮੈਂ ਕਹਾਂ, ਮਾੜੀ ਹਰਕਤ ਕਰਕੇ ਕੋਈ ਉੱਥੇ ਕੈਮਰੇ ਨਹੀਂ, ਤੁਸੀਂ ਜੇ ਲਾਇਆ 10-15 ਹਜ਼ਾਰ ਦਾ ਖਰਚਾ, ਤੁਸੀਂ ਕੈਮਰੇ ਲਾ ਲਓ। ਹੁਣ ਪਤਾ ਨਹੀਂ ਕਿਹੜੇ ਬੰਦੇ ਸੀ, ਕਿਹੜੇ ਬੰਦੇ ਇਲਤ ਕਰਕੇ ਉਹ ਚੱਲ ਗਏ, ਤਾਂ ਮੁੱਦਾ ਦੇਖ ਲਓ ਕਿੱਡਾ ਬਣ ਗਿਆ, ਹਨਾ? ਤਾਂ ਪਿੰਡ ਵਾਲੇ ਮੁੱਕਰੀ ਜਾਂਦੇ, ਸਰਪੰਚ ਹੁਣੀ। ਤਾਂ ਇਸ ਲਈ ਹੁਣ ਅਸੀਂ ਗੱਲਬਾਤ ਕਰਕੇ ਮੁੜ ਕੇ ਅਸੀਂ ਪਿੰਡ ਜਾਣਾ ਆ ਸਾਰਿਆਂ ਨੇ। ਅੱਜ 200-300 ਬੰਦੇ ਦਾ ਸਾਡਾ ਜੋ ਵੀ ਯੂਥ ਆ, ਅੱਜ ਅਸੀਂ ਆਪਣੇ ਯੂਥ ਨੂੰ ਸੁਨੇਹਾ ਲਾਇਆ, ਆਪਣੇ ਸਮਾਜ ਨੂੰ, ਸਾਰੇ ਇਕੱਠੇ ਹੋ ਕੇ ਜਾਵਾਂਗੇ, ਦੇਖਦੇ ਹਾਂ ਕੀ ਬਣਦਾ ਅੱਗੇ। ਤਾਂ ਇਹਦੇ ਵਿੱਚ ਇੱਕ ਸੁਨੇਹਾ ਮੈਂ ਹੋਰ ਦੇਣਾ ਚਾਹੁੰਦਾ ਵੀਡੀਓ ਰਾਹੀਂ ਵੀ ਜੋ ਵੀ ਸਾਡਾ, ਜਿੱਦਾਂ ਹੁਣ ਪੰਨੂ ਨੇ ਕਿਹਾ ਵੀ ਸਾਡੇ ਸਿੱਖਾਂ ਨੇ, ਸਾਡੇ ਜੋ ਵੀ ਸਿੱਖ ਆ, ਜੋ ਵੀ ਸਾਡੇ ਜਥੇਦਾਰ ਆ, ਜੋ ਵੀ ਆ, ਵੀ ਉਹਨਾਂ ਨੇ ਸਿੰਘਾਂ ਨੇ ਆਹ ਕੰਮ ਕੀਤਾ, ਹੱਥ ਤੇ ਇੱਦਾਂ ਕੀਤਾ, ਉੱਦਾਂ ਕੀਤਾ, ਵੀ ਸਿੱਖ ਇੱਦਾਂ ਦਾ ਕੰਮ ਨਹੀਂ ਕਰਦੇ। ਠੀਕ ਆ ਭਰਾ, ਪਤਾ ਨਹੀਂ ਤੇਰੇ ਕਿਹੜੇ ਬੰਦੇ ਆ ਜਿਹੜੇ ਇੱਦਾਂ ਦੀ ਮਾੜੀਆਂ ਹਰਕਤਾਂ ਕਰੀ ਜਾਂਦੇ ਆ। ਆਪਸ ਵਿੱਚ ਭਾਈਚਾਰਾ ਨਾ ਖਰਾਬ ਹੋਵੇ, ਇਸ ਲਈ ਮੇਰਾ ਭਰਾ ਕੋਈ ਵੀ ਇੱਦਾਂ ਦੀ ਵੀਡੀਓ ਤੇ ਇੱਦਾਂ ਦੇ ਮੈਸੇਜ ਤੇ ਗੌਰ ਨਹੀਂ ਕਰਨੀ। ਆਪਸ ਦਾ ਭਾਈਚਾਰਾ ਆਪਾਂ ਪਿੰਡ ਦਾ, ਸ਼ਹਿਰਦਾਰੀ ਦਾ ਖਰਾਬ ਨਹੀਂ ਕਰਨਾ, ਆਪਸ ਵਿੱਚ ਆਪਾਂ ਰਲ ਮਿਲ ਕੇ ਰਹਿਣਾ, ਠੀਕ ਆ ਜੀ।